ਮੇ ਜਿਹੜਾ ਫਤੇ ਸਪੋਰਟਸ ਕਲੱਬ ਦੀ ਟੀਮ ਫਾਈਨਲ ਦੇ ਵਿੱਚ ਪੁੱਜ ਗਈ ਆ ਸ਼ੀਲੂ ਬਲਹਾਰਾ ਸਾਡੇ ਨਾਲ ਬਾਹੁ ਅਗਰਪੁਰੀਆ ਸ਼ੀਲੂ ਸ਼ੀਲੂ ਵੀਰ ਪਹਿਲਾਂ ਤਾਂ ਵੈਲਕਮ ਆ ਲਾਈਵ ਕਬੱਡੀ ਤੇ ਜੀ ਆਇਆਂ ਨੂੰ ਬ੍ਰਦਰ ਤੋਂ ਪਹਿਲੇ ਦੋ ਰਾਮ ਰਾਮ ਭਾਈ ਸਾਰੇ ਭਾਈਆਂ ਨੂੰ ਸਸਰੀ ਗੱਲ ਭਾਈ ਧੰਨਵਾਦ ਭਾਈ ਤੁਹਾਡਾ ਪਹਿਲਾਂ ਤਾਂ ਹਜ਼ਾਰਾਂ ਦੇ ਵਿੱਚ ਕਮੈਂਟ ਜਿਹੜੇ ਆਏ ਵੀਰ ਸ਼ੀਲੂ ਦੇ ਨਾਲ ਜਿਹੜੀ ਗੱਲਬਾਤ ਕੀਤੀ ਜਾਵੇ ਸ਼ਿੱਲੂ ਦੀ ਜਿਹੜੀ ਗੱਲ ਹੈ ਉਹ ਸੁਨਣਾ ਚਾਹੁੰਦੇ ਲੋਕ ਕਿਉਂਕਿ ਬੜੇ ਸੋਸ਼ਲ ਮੀਡੀਆ ਤੇ ਲਿਖ ਕੇ ਵੀ ਪਾਇਆ ਗਿਆ ਸ਼ਿੱਲੂ ਦੇ ਲਈ ਕਿਉਂਕਿ ਜਦੋਂ ਤੁਸੀਂ ਬੇਰੀਆ ਤੋਂ ਟੀਮ ਛੱਡ ਕੇ ਇਧਰਲੇ ਬੰਨੇ ਆਏ ਆ ਜਿਹੜੀ ਸਪਸ਼ਟ ਗੱਲ ਹੈ ਉਹਨੂੰ ਕਲੀਅਰ ਕਰਨਾ ਚਾਹੁੰਦੇ ਦਰਸ਼ਕ ਚਾਹੁੰਦੇ ਆ ਵੀ ਇਹ ਗੱਲ ਦੱਸੀ ਜਾਵੇ ਤੇ ਸ਼ਿੱਲੂ ਵੀਰ ਕੀ ਕਹਿਣਾ ਚਾਹੁੰਦੇ ਨੇ ਬਾਰੇ ਕੀ ਸਾਰੀ ਗੱਲ ਹੋਈ ਹੈ ਸ਼ਾਰਟ ਦੇ ਵਿੱਚ ਜੇ ਕਬੱਡੀ ਦੇ ਤੌਰ ਤੇ ਦੱਸਣਾ ਜਾਓਗੇ ਤੋ ਬਈ ਪਹਿਲੇ ਬਾਤ ਸੀ ਬਾਈ ਆਪਣੀ ਬੇਰੀ ਵਾਲਾ ਬਾਈ ਆਪਾਂ ਮੰਨਾਂ ਨਹੀਂ ਕਰਦੇ ਉਹਨ ਕੀ ਗੱਲ ਸੀ ਜਨ ਕੀ ਬਾਤ ਸੀ ਪਰ ਆਪਾਂ ਨੇ ਸ਼ਰਤਾਂ ਰੱਖੀ ਦੀ ਬਾਈ ਬਾਈ ਪਲੇਅਰ ਸਾਰੇ ਪਲੇਅਰ ਸਤਨੂ ਵੀ ਸਾਰੇ ਪਲੇਅਰ ਖੇਡੇ ਹੈਗੇ ਇੱਕ ਨੂੰ ਮਿੰਟ ਤੇ ਤੇ 12 ਨੂੰ ਵੀ ਇਕੱਠੇ ਖੇਡੇ ਹੈਗੇ 13 ਨੂੰ ਵੀ ਉਹ ਪਲੇਅਰ ਦੂਜੇ ਪਾਸੇ ਖੇਡੇ ਹੈਗੇ ਮੈਨੂੰ ਕੱਲੇ ਨੇ ਰੋਕਦੇ ਸੀ ਬਾਈ ਤੂੰ ਨਹੀਂ ਖੇਡਣਾ ਮੈਂ ਪਹਿਲੇ ਗੱਲ ਕੀਤੀ ਸੀ ਬਾਈ ਹਕ ਬਾਈ ਜੇ ਅਗਰ ਦੂਜੀ ਫੈਡਰੇਸ਼ਨ ਮੇ ਖੇਡੇਂ ਤਾਂ ਕੀ ਕੀ ਕਰਨਾ ਹੈਗਾ ਤੁਸੀਂ ਕਹਿੰਦੇ ਬੀ ਬੈਨ ਕਰਨੇ ਹੈਗੇ ਮੈਂ ਕਿਹਾ ਠੀਕ ਹੈ ਬਾਈ ਤੂੰ ਇਹ 12 ਨੂੰ ਫੇਰ ਖੇਡੇ ਬਈ 13 ਨੂੰ ਪਰਲੇ ਪਾਸੇ ਖੇਡੇ ਤਾਂ ਆ ਗੱਲ ਹੈ ਜੀ ਭਾਈ ਮੈਨੂੰ ਇਕੱਲੇ ਨੂੰ ਕਿਉਂ ਰੋਕਦੇਗੇ ਤਾਂ ਸਾਰੇ ਪਲੇਅਰਾਂ ਖਾਤਰ ਰੂਲ ਹੋਣੇ ਚਾਹੀਏ ਤਾਂ ਫਿਰ ਮੇਰੇ ਇਕੱਲੇ ਖਾਤਰ ਕਿਉਂ ਰੂਲ ਹੈਗੇ ਭਾਈ ਬਸ ਆਹੀ ਗੱਲ ਹੈਗੀ ਭਾਈ ਹੋਰ ਕੋਈ ਇੰਨਾ ਕੁਛ ਹੈਗਾ ਨਹੀਂ ਬਸ ਇਹੀ ਇੱਕ ਛੋਟੀ ਜੀ ਗੱਲ ਤੂੰ ਹੀ ਕਹਿੰਨੇ ਆ ਵੀ ਇੱਕ ਮੁੱਦਾ ਬਣ ਗਿਆ ਪਰ ਵੱਡਾ ਹੈ ਨਾ ਹਾਂ ਹਾਂ ਵੈਸੇ ਓਏ ਬਾਤ ਹੈ ਛੋਟੀ ਜੀ ਗੱਲ ਤੋਂ ਵੱਡਾ ਮੁੱਦਾ ਬਣਾ ਦਿਆ ਚੇਦੋ ਮੈਂ ਆ ਕਹਿੰਦਾ ਸਾਰੇ ਪਲੇਅਰਾਂ ਖਾਤਰ ਇਹ ਇੱਕ ਰੂਲ ਹੋਣੇ ਚਾਹੀਏ ਜਿੱਦਾਂ ਟ੍ਰਾਂਟੋ ਹੈਗੇ ਭਾਈ ਬਿਲਕੁਲ ਦੋ ਫੈਡਰੇਸ਼ਨ ਟ੍ਰਾਂਟੋ ਦੀ ਸਾਰੇ ਇਥੇ ਕੋਈ ਰੂਲ ਨਹੀਂ ਭਾਈ ਉਹ ਹੀ ਬਾਤ ਹੈ ਜੀ ਤਾਂ ਹੀ ਮੁੱਦਾ ਬਣ ਗਿਆ ਉਹ ਤਾਂ ਕੁਝ ਨਹੀਂ ਭਾਈ ਤੇ ਪੈਸੇ ਦੀ ਗੱਲ ਕਹਿੰਦੇ ਸੀ ਵੇ ਆਪਾਂ ਨੇ ਪੈਸੇ ਲਏ ਤਾਂ ਆਪਾਂ ਮਨਾ ਨਹੀਂ ਕਰਦੇ ਆਪਾਂ ਨੇ ਇੱਕ ਟੂਰਨਾਮੈਂਟ ਦੇ ਪੈਸੇ ਰੱਖੇ ਬਾਕੀ ਉਹਨਾਂ ਦੇ ਮੋੜ ਵੀ दिए ਭਾਈ ਵੈਸਾ ਹੀ ਗੱਲ ਸੀ ਉਹ ਦੋ ਹੀ ਨਾ ਖਾਮ ਖਾਮ ਮੁੱਦਾ ਬਣਾ ਰਹੇ ਹੀ ਭਈਓ ਤਾਂ ਕੋਈ ਚੈੱਕ ਕਰਨੀ ਚਲੋ ਅभी ਤੁਸੀਂ ਇਹ ਕਹਿਣਾ ਚਾਹੁੰਦੇ ਆਂ ਵੀ ਜਿਹੜੀ ਖੇਡ ਕਲੱਬ ਸੀ ਬੇਰੀਆ ਉਹਨਾਂ ਨਾਲ ਕਲੀਅਰ ਹੋ ਗਈ ਆ ਗੱਲ ਹੁਣ ਜਿਹੜੀ ਤੁਹਾਡੀ ਪਰਸਨਲ ਤੌਰ ਤੇ ਕਿਉਂਕਿ ਕਬੱਡੀ ਦੇ ਵਿੱਚ ਆਪਾਂ ਮੁੱਦਾ ਬਣ ਜਾਂਦਾ ਫਿਰ ਹੈਨਾ ਸੋਸ਼ਲ ਮੀਡੀਆ ਤੇ ਨੌਲੇਜ ਘੱਟ ਹੁੰਦੀ ਹੈ ਅੰਗਰੇਜ਼ੀ ਦੀ ਲिटल ਨੋਲੇਜ ਇਜ਼ ਡੇਂਜਰਸ ਵੀ ਥੋੜੀ ਜਾਣਕਾਰੀ ਜਿਆਦਾ ਖਤਰਨਾਕ ਹੈ ਇਹ ਕਿ ਪਿੱਜਾ ਵਾਲੇ ਬਾਈ ਇੰਸਟਾਗ੍ਰam ਦੇ ਨਾਲ ਨਿਊ ਚਾਹੀਏ ਕੁਝ ਵੀ ਲਿਖ ਕੇ ਪਾ ਦੇ ਉਹ ਚੋਂ ਗਰਾਉਂਡ ਮੇ ਤਾਂ ਉਦਾਂ ਵੀ ਗੱਲਬਾਤ ਹੋ ਜਾ ਚਪੀਅਰ ਕੀ ਪਲੇਅਰ ਕੀ ਆਪਸ ਵਿੱਚ ਹੋ ਜਾ ਫਿਰ ਵੀ ਕੁਝ ਵੀ ਲਿਖ ਕੇ ਪਾ ਦਿੰਦੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਪਿੱਜਾ ਵਾਲਿਆਂ ਨੂੰ ਵੀ ਰਿਕਵੈਸਟ ਹੈਗਾ ਥੋੜਾ ਗਟਮੁੱਦਾ ਬਣਾਇਆ ਕਰੋ ਬਾਈ ਆਪਣੇ ਵੀਊ ਦੇ ਚੱਕਰਾਂ ਵਿੱਚ ਕਿਸੇ ਨੂੰ ਬਦਨਾਮ ਨਾ ਕਰਿਆ ਕਰੋ ਇਦਾਂ ਬਾਈ ਉਹ ਤਾਂ ਕੁਝ ਨਹੀਂ ਬਾਈ ਸਾਹਿਬ ਬਿਲਕੁਲ ਤੇ ਸ਼ਿਲੂ ਵੀਰ ਹੁਣ ਅੱਜ ਮੈਚ ਖੇਡੇ ਆ ਇੱਥੇ ਟ੍ਰੇਸੀ ਦੇ ਵਿੱਚ ਪਹਿਲੀ ਵਾਰੀ ਮਿਲਦਾ ਟਰੇਸੀ ਸ਼ਹਿਰ ਚ ਖੇਡੇ ਹੋਵੋਗੇ ਤੇ ਹੁਣ ਆ ਫੈਡਰੇਸ਼ਨ ਲਈ ਅੱਗੇ ਸੀਜ਼ਨ ਪੂਰਾ ਖੇਡ ਰਹੇ ਆ ਤੇ ਕਿਵੇਂ ਤਿਆਰੀ ਕਿਵੇਂ ਦੀ ਆ ਤਾਂ ਤਿਆਰੀ ਵਧੀਆ ਆ ਆ ਖੇਡਾਂ ਹੀ ਪੂਰਾ ਸੀਜ਼ਨ ਖੇਡਾਂਗੇ ਭਾਈ ਤੋਂ ਵਧੀਆ ਤਿਆਰੀ ਆ ਬਸ ਬੱਬਾ ਮੇਰੇ ਰੱਖੇ ਚੋਟ-ਵਿਚ ਤੇ ਬਚਾਏ ਰੱਖੇ ਬਾਕੀ ਬਹੁਤ ਪਿਆਰ ਕਰੇਗਾ ਪਬਲੇਗਾ ਆਪਣਾ ਇੰਨਾ ਕਰਕੇ ਹੀ ਹੈ ਗਿਆ ਬਾਕੀ ਕੋਈ ਕੁਝ ਨਹੀਂ ਭਾਈ ਬਿਲਕੁਲ ਪਿਛਲੇ ਕਈ ਸਾਲਾਂ ਤੋਂ ਨਾ 1-2 ਸਾਲ ਤੋਂ ਹੋਇਆ ਵੀ ਟ੍ਰਾਂਟੋ ਖੇਡਦੇ ਸੱਟ ਲੱਗੀ ਤੇ BC ਦੇ ਵਿੱਚ ਰਹਿ ਗਿਆ ਸੀ ਸ਼ੀਲੂ ਬੱਸ ਨਹੀਂ ਨਿਕਲ ਸਕਿਆ ਟ੍ਰਾਂਟੋ ਲਗਾਤਾਰ ਨਿਕਲ ਰਿਹਾ ਸੀ ਬੀਸੀ ਦੇ ਬੈਸਸ ਨਿਕਲੇ ਉਹਦਾ ਕਿੰਨੀ ਕੁ ਖੁਸ਼ੀ ਹੋਈ ਯਾਰ ਵੀ ਦੋਨੋਂ ਸੀਜ਼ਨਾਂ ਦੇ ਨਾਲ ਕੱਪ ਦੇ ਬੈਸਸ ਨਿਕਲਣਾ ਬਈ ਬਹੁਤ ਖੁਸ਼ੀ ਹੈ ਜੀ ਬਾਕੀ ਲੋਕ ਬਹੁਤ ਪਿਆਰ ਕਰਦੇ ਕੀ ਨਾ ਕਰਕੇ ਆਪਾਂ ਲੋਕ ਕਿਹਾਂ ਕਰਕੇ ਜਿਹੜਾ ਪਲੇਅਰ ਬਣਨ ਜਿਉ ਪਲੇਅਰ ਬਣਦਾ ਹੈ ਉਹ ਲੋਕਾਂ ਦੇ ਕਰਕੇ ਬਣਦਾ ਹੈ ਲੋਕੀ ਉਹਨੂੰ ਡਾਊਨ ਕਰਨ ਵਾਲੇ ਲੋਕੀ ਉਹਨੂੰ ਚੜਾਉਣ ਵਾਲੇ ਇਹ ਲੱਕੀ ਬਹੁਤ ਪਿਆਰ ਕਰਦੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਅੱਜ ਜੋੜ ਕੇ ਮੈਂ ਤੇ ਮੇਰੇ ਮਾਪਿਓ ਕੀ ਬਈ ਅੱਗੇ ਮੇਰੇ ਬੱਚੇ ਵੀ ਕਰਜ਼ ਨਹੀਂ ਤਾਰ ਸਕਦੇ ਇੰਨਾ ਪਿਆਰ ਕਰਦੇ ਇਹ ਲੋਕੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਬਾਈ ਸਾਹਿਬ ਬਿਲਕੁਲ ਸ਼ਿਲੂ ਵੀਰ ਹਰਿਆਣੇ 'ਚ ਮੈਚ ਖੇਡਦੇ ਆ ਪੰਜਾਬ 'ਚ ਖੇਡਦੇ ਆ ਕੈਨੇਡਾ ਅਮਰੀਕਾ ਕਿੱਥੇ ਖੇਡ ਕੇ ਦਿਲ ਨੂੰ ਸਕੂਨ ਹੁੰਦਾ ਯਾਰ ਵੀ ਇੱਥੇ ਜਾ ਕੇ ਨਾ ਲੱਗਦਾ ਯਾਰ ਵੀ ਕਬੱਡੀ ਖੇਡਣੀ ਆਨੰਦ ਆਉਂਦਾ ਤੇ ਮੈਂ ਤਾਂ ਸ਼ਾਇਦ ਹੋਵੇਗਾ ਵੀ ਕੈ ਸਾਰੀ ਪਬਲਿਕ ਦੇਖੇ ਵੀ ਇੱਕ ਜਿੱਥੇ ਪਲੇਅਰ ਦਾ ਨਾਮ ਵੀ ਬਣਦਾ ਹੈਗਾ ਬਸ ਉਹ ਕੈਨੇਡਾ ਹੀ ਖੇਡਿਆ ਪਾਣਾ ਪੂਰਾ ਖੁਸ਼ ਹੋ ਬਈ ਉੱਥੇ ਟੱਕਰ ਵੱਜਿਆ ਪੂਰੀ ਬਈ ਇਤਨਾ ਪਲੇਅਰ ਨੂੰ ਇਤਨਾ ਮਜ਼ਾ ਨਹੀਂ ਆਉਂਦਾ ਜਿੰਨੇ ਬਈ ਪ੍ਰੋਪਰ ਬੈਲੈਂਸ ਟੀਮ ਨਹੀਂ ਹੋ ਮੈਚ ਪੂਰਾ ਟਾਈਟ ਨਹੀਂ ਲੱਗਦਾ ਇਤਨੇ ਪਲੇਅਰ ਨੂੰ ਵੀ ਖੇਡ ਕੇ ਮਜ਼ਾ ਨਹੀਂ ਆਉਂਦਾ ਮੈਨੂੰ ਆਉਂਦਾ ਕੈਨੇਡਾ ਖੇਡ ਕੇ ਪੂਰਾ ਮਜ਼ਾ ਕੀ ਬਾਤ ਹੈ ਤੇ ਹੁਣ ਜਿਵੇਂ ਅਮਰੀਕਾ ਦਾ ਸੀਜ਼ਨ ਚੱਲ ਰਿਹਾ ਆ ਵਰਲਡ ਕੱਪ ਵੀ ਆ ਰਿਹਾ ਉਹਦੇ ਲਈ ਵੀ ਤਿਆਰੀਆਂ ਵੀ ਬੋਡੀ ਫਿਟ ਆ ਪੂਰੀ ਅਗੇ ਹੋਰ ਵਧੀਆ ਪ੍ਰਦਰਸ਼ਨ ਜੱਫੇ ਦੇਖਣ ਨੂੰ ਮਿਲਣਗੇ ਹਾਂ ਹਾਂ ਬਾਈ ਕਰਦੇ ਪ੍ਰੈਕਟਿਸ ਬਾਈ ਜ਼ੋਰ ਅੱਗੇ ਜਿੱਦਾਂ ਵੀ ਰਹਿ ਬਾਈ ਤੁਹਾਡੇ ਮੂਰੇ ਹੀ ਹੈਗੇ ਕੋਈ ਨਾ ਆਪਣੀ ਔਰ ਦਾ ਪੂਰੀ ਕੋਸ਼ਿਸ਼ ਕਰਾਂਗੇ ਨਾਰਾਜ਼ ਨੀ ਹੋਣ ਦਿੰਦੇ ਬਾਈ ਪਬਲਿਕ ਨੇ ਆਪਣੀ ਔਰ ਦਾ ਪੂਰਾ ਜ਼ੋਰ ਮਾਰਾਂਗੇ ਬਾਈ ਬਹੁਤ ਵਧੀਆ ਸ਼ਿਲੂ ਵੀ ਰਹੀ ਚਾਹੁੰਦੇ ਆ ਵੀ ਕਿਉਂਕਿ ਛੋਟੀ ਗੱਲ ਜਦੋਂ ਵੱਡੀ ਬਣ ਜਾਂਦੀ ਆ ਆਪਾਂ ਉਹਨੂੰ ਸੀਮਤ ਰੱਖੀਏ ਤੇ ਗੱਲ ਕਲੀਅਰ ਤੁਸੀਂ ਬੜੀ ਵਧੀਆ ਤਰੀਕੇ ਨਾਲ ਕਰੀ ਆ ਤੇ ਉਸ ਖੇਡ ਕਲੱਬ ਉਹ ਵੀ ਵੱਡੀ ਕਲੱਬ ਹੈ ਹਮੇਸ਼ਾ ਹੀ ਅਸੀਂ ਵੀ ਚੜ੍ਹਦੀ ਕਲਾ ਲਈ ਸਾਰਿਆਂ ਦੀ ਖਿਡਾਰੀ ਆ ਕਲੱਬਾਂ ਦੀ ਅਸੀਂ ਚਾਹੁੰਦੇ ਵੀ ਇਹ ਰਲ ਮਿਲ ਕੇ ਰਹਿਣ ਕਿਉਂਕਿ ਕਬੱਡੀ ਚੱਲਦੀ ਰਹਿਣੀ ਇਦਾਂ ਹੀ ਹਾਂ ਹਾਂ ਬਾਈ ਬਾਕੀ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਥੋੜਾ ਮੋਟਾ ਰੋਲਾ ਚੱਲਦਾ ਰ ਆ ਵਾਪਸ ਵਿੱਚ ਬਾਕੀ ਕੀ ਪਤਾ ਕੱਲ ਨੂੰ ਵੀ ਇਕੱਠੇ ਹੋ ਜਾਵੋ ਇਹ ਦੱਸਣ ਲੱਗ ਰਿਹਾ ਕਬੱਡੀ ਦਾ ਕੋਈ ਉਹ ਨਹੀਂ ਬਈ ਅੱਜ ਲੜਾਈ ਹੋਈ ਕੱਲ ਨੂੰ ਇਕੱਠੇ ਹੋ ਜਾਵਾਂ ਮਨ ਨੇ ਕੱਲ ਨੂੰ ਲੜਾਈ ਹੋਈ ਅਰੇ ਅੱਜ ਪਿਆਰ ਬਣ ਜਾ ਇਦਾਂ ਹੀ ਜਾ ਬਾਕੀ ਕੀ ਪਤਾ ਕੱਲ ਨੂੰ ਆਪਾਂ ਇਕੱਠੇ ਵੀ ਖੇਡ ਜੇ ਵੀਰ ਯੋਲੇ ਵੀ ਖੇਡਦੇ ਮਿਲ ਜਾਵਾਂ ਇਦਾਂ ਦੀ ਕੋਈ ਚੱਕਰ ਨਹੀਂ ਨਾਈਸ ਗੁੱਡ ਲੱਕ ਸ਼ੋਭ ਜਮਾ ਥੈਂਕ ਯੂ ਥੈਂਕ ਯੂ ਦੋਸਤੋ ਸ਼ੀ